ਜਗਜੀਤ ਸਿੰਘ ਡੱਲੇਵਾਲ ਨੂੰ ਹੋਰ ਕਿਸਾਨ ਜਥੇਬੰਦੀਆਂ ਦਾ ਸਮਰਥਨ ਵੀ ਮਿਲ ਰਿਹਾ ਹੈ। ਸ਼ੰਭੂ ਅਤੇ ਖਨੌਰੀ ਤੇ ਚੱਲ ਰਹੇ ਕਿਸਾਨ ਅੰਦੋਲਨ ਨੂੰ ਲੈ ਕੇ 14 ਫਰਵਰੀ ਨੂੰ ਕਿਸਾਨਾਂ ਅਤੇ ਕੇਂਦਰ ਸਰਕਾਰ ਵਿਚਾਲੇ ਮੀਟਿੰਗ ਹੋਵੇਗੀ। ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦਾ ਫਸਲਾਂ ਦੇ ਘੱਟੋ-ਘੱਟ ਸਮਰਥਨ ਮੁੱਲ ਦੀ ਕਾਨੂੰਨੀ ਗਰੰਟੀ ਨੂੰ ਲੈ ਕੇ ਮਰਨ ਵਰਤ ਜਾਰੀ ਹੈ। ਮੰਗਲਵਾਰ ਨੂੰ ਡੱਲੇਵਾਲ ਦੇ ਮਰਨ ਵਰਤ ਨੂੰ 64 ਦਿਨ ਹੋ ਗਏ ਸਨ। ਡੱਲੇਵਾਲ ਨੇ ਮੰਗਲਵਾਰ ਸਵੇਰੇ 10 ਵਜੇ ਦੇਸ਼ ਦੇ ਕਿਸਾਨਾਂ ਦੇ ਨਾਮ ਸੰਦੇਸ਼ ਜਾਰੀ ਕਰਦਿਆਂ ਕਿਹਾ ਕਿ ਮੋਰਚੇ ਨੂੰ ਇਸ ਮੁਕਾਮ ਤੱਕ ਲਿਜਾਣ ਦਾ ਕੰਮ ਵਾਹਿਗੁਰੂ ਨੇ ਕੀਤਾ ਹੈ ਅਤੇ ਹਰ ਕੋਈ ਅਰਦਾਸ ਕਰਦਾ ਹੈ ਕਿ ਭਵਿੱਖ ਦੇ ਵਿੱਚ ਵੀ ਮੋਰਚਾ ਹੋਰ ਮਜ਼ਬੂਤ ਰਹੇ। ਡੱਲੇਵਾਲ ਨੇ ਕਿਹਾ ਕਿ ਉਹਨਾਂ ਦਾ ਸਰੀਰ ਉਹਨਾਂ ਨੂੰ 14 ਫਰਵਰੀ ਨੂੰ ਕੇਂਦਰ ਸਰਕਾਰ ਨਾਲ ਹੋਣ ਵਾਲੀ ਮੀਟਿੰਗ ਦੇ ਵਿੱਚ ਸ਼ਾਮਿਲ ਨਹੀਂ ਹੋਣ ਦੇਵੇਗਾ। ਹਾਲਾਂਕਿ ਸਿਹਤ ਦੇ ਵਿੱਚ ਸੁਧਾਰ ਹੈ, ਪਰ ਸਰੀਰ ਦੇ ਵਿੱਚ ਕਾਫੀ ਕਮਜ਼ੋਰੀ ਹੋ ਗਈ ਹੈ, ਪਰ ਸਮੂਹ ਲੋਕਾਂ ਦੀਆਂ ਭਾਵਨਾਵਾਂ ਅਨੁਸਾਰ ਉਹ ਮੀਟਿੰਗ ਦੇ ਵਿੱਚ ਹਾਜ਼ਰੀ ਭਰਨ ਦੀ ਕੋਸ਼ਿਸ਼ ਜ਼ਰੂਰ ਕਰਨਗੇ। ਡੱਲੇਵਾਲ ਨੇ ਭਾਵੁਕ ਅਪੀਲ ਕਰਦਿਆਂ ਕਿਹਾ ਕਿ ਮੋਰਚੇ ਦੇ 1 ਸਾਲ ਪੂਰੇ ਹੋਣ ਤੇ 12 ਫਰਵਰੀ ਨੂੰ ਖਨੌਰੀ ਸਰਹੱਦ ਵਿਖੇ ਕਿਸਾਨ ਮਹਾਪੰਚਾਇਤ ਕਰਵਾਈ ਜਾਵੇਗੀ। ਇਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਕਿਸਾਨਾਂ ਨੂੰ ਸ਼ਮੂਲੀਅਤ ਕਰਨੀ ਚਾਹੀਦੀ ਹੈ ਤਾਂ ਜੋ ਉਹ ਊਰਜਾ ਪ੍ਰਾਪਤ ਕਰ ਸਕਣ ਅਤੇ ਇਸ ਤਰ੍ਹਾਂ ਕਿਸਾਨਾਂ ਦੇ ਹੱਕਾਂ ਲਈ ਲੜਦੇ ਰਹਿਣ। ਉਧਰ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਅਤੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਇੱਕ ਪੱਤਰ ਲਿਖਿਆ ਹੈ। ਉਹਨਾਂ ਨੇ ਇੱਕ ਪੱਤਰ ਦੇ ਵਿੱਚ ਮੰਗ ਕੀਤੀ ਹੈ ਕਿ ਪ੍ਰਧਾਨ ਮੰਤਰੀ ਮੋਦੀ ਇਹ ਐਲਾਨ ਕਰਨ ਕਿ ਕਿਸੇ ਵੀ ਅਮੀਰ ਵਿਅਕਤੀ ਦਾ ਕਰਜ਼ਾ ਮੁਆਫ ਨਹੀਂ ਹੋਵੇਗਾ। ਮੁਆਫ ਕਰਨਾ ਹੈ ਤਾਂ ਕਿਸਾਨਾਂ ਦੇ ਕਰਜ਼ੇ ਅਤੇ ਮਿਡਲ ਕਲਾਸ ਦੇ ਹੋਮ ਲੋਨ ਮੁਆਫ ਕਰੋ। ਇਸ ਦੇ ਨਾਲ ਮੱਧ ਵਰਗ ਨੂੰ ਬਹੁਤ ਫਾਇਦਾ ਹੋਵੇਗਾ। ਅਰਵਿੰਦ ਕੇਜਰੀਵਾਲ ਨੇ ਕਿਹਾ ਕਿ ਮੈਂ ਹਿਸਾਬ ਲਗਾਇਆ ਕਿ ਜੇਕਰ ਕਰਜ਼ਾ ਮੁਆਫ ਨਹੀਂ ਕੀਤਾ ਜਾਂਦਾ ਤਾਂ ਟੈਕਸ ਦਰਾਂ ਅੱਧੀਆਂ ਹੋ ਜਾਣਗੀਆਂ। ਸਾਲਾਨਾ 12 ਲੱਖ ਰੁਪਏ ਕਮਾਉਣ ਵਾਲਾ ਵਿਅਕਤੀ ਆਪਣੀ ਤਨਖਾਹ ਟੈਕਸ ਦੇ ਵਿੱਚ ਦਿੰਦਾ ਹੈ। ਇਹ ਮਿਡਲ ਕਲਾਸ ਦਾ ਦੁੱਖ ਹੈ। ਦੱਸ ਦਈਏ ਕਿ ਦਿੱਲੀ ਦੇ ਵਿੱਚ ਵਿਧਾਨ ਸਭਾ ਚੋਣਾਂ ਹੋਣੀਆਂ ਨੇ, ਜਿਸ ਨੂੰ ਲੈ ਕੇ ਲੀਡਰ ਪੂਰੇ ਜੋਰਾਂ ਸ਼ੋਰਾਂ ਨਾਲ ਪ੍ਰਚਾਰ ਕਰਨ ਲੱਗੇ ਹੋਏ ਨੇ। ਉੱਥੇ ਆਮ ਆਦਮੀ ਪਾਰਟੀ ਵੀ ਚੋਣਾਂ ਦੇ ਵਿੱਚ ਜਿੱਤ ਹਾਸਲ ਕਰਨ ਲਈ ਪੂਰਾ ਜ਼ੋਰ ਲਗਾ ਰਹੀ ਹੈ। ਪਿਛਲੇ ਦਿਨੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੀ ਚੋਣ ਪ੍ਰਚਾਰ ਲਈ 3 ਦਿਨਾਂ ਦੇ ਲਈ ਦਿੱਲੀ ਰਹੇ ਸਨ ਅਤੇ ਉਹਨਾਂ ਦੀ ਪਤਨੀ ਡਾਕਟਰ ਗੁਰਪ੍ਰੀਤ ਕੌਰ ਵੀ ਚੋਣ ਪ੍ਰਚਾਰ ਕਰਦੇ ਨਜ਼ਰ ਆਏ।
उनके एक मिडिल क्लास वाला बेचारा 1 लाख रुपए अगर महीना कमाता है, उसके 60-70 हजार रुपए ईएमआई में चले जाते हैं। होम लोन ले रखा है उसने, व्हीकल लोन ले रखा है, ये लोन ले रखा है, वो लोन ले रखा है, 60-70 हजार रुपए ईएमआई, उसका कर्जा माफ नहीं करते। उनका कर्जा माफ कर दो, सबके होम लोन माफ कर दो, सबके व्हीकल लोन माफ कर दो, मिडिल क्लास के किसानों के लोन माफ कर दो। लेकिन ये अरबपतियों के लोन माफ करना, कर्जे माफ करना बंद होना चाहिए। हम मांग करते हैं मिडिल क्लास के सारे ईएमआई माफ कर दो, किसानों के सारे कर्जे माफ कर दो। और मैंने हिसाब लगाया कि अगर अरबपतियों को पैसा देना बंद कर दिया, कर्जे माफ करना बंद कर दिया, तो देश के अंदर इनकम टैक्स की दरें हाफ की जा सकती हैं, इनकम टैक्स का रेट हाफ किया जा सकता है। इनकम टैक्स की जो टैक्सेबल लिमिट है इनकम टैक्स की, ये डबल की जा सकती है। जीएसटी, सारी चीजों के ऊपर जीएसटी आधा किया जा सकता है। जितने खाने पीने की चीजें एसेंशियल कमोडिटीज हैं, उनके ऊपर जीएसटी माफ किया जा सकता है। चार चीजें, इनकम टैक्स आधी रेट हो सकती है, टैक्सेबल इनकम की दर डबल हो सकती, टैक्सेबल इनकम की जो लिमिट है वो डबल हो सकती है, जीएसटी की रेट आधे हो सकते हैं सारी चीजों के ऊपर, और जो एसेंशियल कमोडिटीज है, खाने पीने की चीजें, उन पे जीएसटी पूरा माफ किया जा सकता है। तो पहली चीज, अमीरों के कर्जे माफ करना बंद करो। माफ करने ही है तो मिडिल क्लास के ईएमआई माफ करो। दूसरी चीज, अगर आप अमीरों के कर्जे माफ करना बंद कर देते हैं तो जितने जीएसटी और इनकम टैक्स है इसकी दरें आधी की जा सकती हैं, टैक्सेबल इनकम की लिमिट डबल की जा सकती है और एसेंशियल कमोडिटीज के ऊपर से जीएसटी हटाई जा सकती है। ये हमारी मांग है देश के मिडिल क्लास की तरफ से, देश के आम आदमी की तरफ से। प्रधानमंत्री को आज मैंने चिट्ठी लिख के ये मांग की है।
ਸੀਨੀਅਰ ਆਗੂ ਅਤੇ ਵਿਧਾਇਕ ਰਾਣਾ ਗੁਰਜੀਤ ਨੇ ਵੀ ਕੇਂਦਰ ਤੇ ਸੂਬਾ ਸਰਕਾਰ ਤੋਂ ਮੰਗ ਕੀਤੀ ਹੈ ਕਿ ਪੰਜਾਬ ਦੇ ਵਿੱਚ ਨਰਮੇ ਦੀ ਫਸਲ ਦੇ ਬਦਲ ਵਜੋਂ ਮੱਕੀ ਦੀ ਕਾਸ਼ਤ ਨੂੰ ਪ੍ਰਫੁੱਲਤ ਕੀਤਾ ਜਾਵੇ। ਉਹਨਾਂ ਜ਼ਮੀਨੀ ਪਾਣੀ ਨੂੰ ਬਚਾਉਣ ਲਈ ਮੱਕੀ ਨੂੰ ਢੁਕਵਾਂ ਬਦਲ ਦੱਸਦਿਆਂ ਕੇਂਦਰ ਤੇ ਸੂਬਾ ਸਰਕਾਰ ਨੂੰ ਸਾਂਝੇ ਤੌਰ ਤੇ 25,000 ਰੁਪਏ ਪ੍ਰਤੀ ਏਕੜ ਵਿੱਤੀ ਮਦਦ ਦੇਣ ਲਈ ਕਿਹਾ ਹੈ। ਉਹਨਾਂ ਨੇ ਕਿਹਾ ਕਿ ਕੇਂਦਰ ਆਪਣੀਆਂ ਹਿੱਸੇਦਾਰੀਆਂ ਵਜੋਂ 15,000 ਰੁਪਏ ਤੇ ਸੂਬਾ ਸਰਕਾਰ 10,000 ਰੁਪਏ ਦਾ ਪ੍ਰਤੀ ਏਕੜ ਦਾ ਯੋਗਦਾਨ ਪਾਵੇ। ਉਹਨਾਂ ਨੇ ਕਿਹਾ ਕਿ ਪੰਜਾਬ ਦੇ ਵਿੱਚ ਕਿਸੇ ਵੇਲੇ ਕੁੱਲ ਰਕਬੇ ਦਾ 20% ਰਕਬਾ ਨਰਮੇ ਕਪਾਹ ਦੀ ਕਾਸ਼ਤ ਹੇਠ ਹੁੰਦਾ ਸੀ, ਜੋ ਕਿ ਹੁਣ ਘਟ ਕੇ ਸਿਰਫ 2% ਰਹਿ ਗਿਆ ਹੈ। ਇਹ ਰਕਬਾ ਮੁੜ ਝੋਨੇ ਹੇਠ ਆ ਗਿਆ ਹੈ, ਜੋ ਕਿ ਜ਼ਮੀਨੀ ਪਾਣੀ ਨੂੰ ਹੋਰ ਡੂੰਘਾ ਕਰ ਰਿਹਾ ਹੈ। ਉਹਨਾਂ ਨੇ ਕਿਹਾ ਕਿ ਕੇਂਦਰ ਤੇ ਸੂਬਾ ਸਰਕਾਰ ਇਸ ਪਾਸੇ ਸਿਰ ਜੋੜ ਕੇ ਯਤਨ ਕਰਨੇ ਚਾਹੀਦੇ ਨੇ। ਪੰਜਾਬ ਵਿਧਾਨ ਸਭਾ ਦੀ ਕਮੇਟੀ ਦੇ ਵੱਲੋਂ ਉਹ ਪਾਣੀ ਬਚਾਉਣ ਹਿੱਤ ਆਪਣੀ ਰਿਪੋਰਟ ਸੂਬਾ ਸਰਕਾਰ ਨੂੰ ਦੇ ਚੁੱਕੇ ਨੇ। ਇਸ ਨੂੰ ਲਾਗੂ ਕਰਕੇ ਕਿਸਾਨਾਂ ਨੂੰ ਠੁਮਹਣਾ ਦਿੱਤਾ ਜਾ ਸਕਦਾ ਹੈ। ਉਹਨਾਂ ਨੇ ਕਿਹਾ ਕਿ ਬਾਸਮਤੀ ਦੀ ਫਸਲ ਘੱਟ ਪਾਣੀ ਲੈਂਦੀ ਹੈ, ਇਸ ਦਾ ਰਕਬਾ ਵਧਾਇਆ ਜਾਣਾ ਚਾਹੀਦਾ ਹੈ। ਪੰਜਾਬ ਨੂੰ ਫਸਲੀ ਚੱਕਰ ਦੇ ਵਿੱਚੋਂ ਕੱਢ ਕੇ ਹੀ ਕਿਸਾਨਾਂ ਦਾ ਭਵਿੱਖ ਬਚਾਇਆ ਜਾ ਸਕਦਾ ਹੈ। ਇਸ ਲਈ ਵਿੱਤੀ ਮਦਦ ਦੇਣੀ ਲਾਜ਼ਮੀ ਹੈ।
MSP ਸਰਕਾਰ ਆਪਣਾ ਮਨ ਬਣਾਏ, ਮੀਟਿੰਗ 'ਚ ਮੈਨੂੰ ਸੱਦੇ ਤੇ ਮੈਂ ਰਾਹ ਦੱਸੂਗਾ ਕਿੱਦਾਂ ਹੁੰਦਾ। ਕਿਸਾਨ ਵੀ ਸੱਦ ਲੈਣ, ਉਹ ਹਰ ਚੀਜ਼ ਦਾ ਰਾਹ ਆ, ਤੁਹਾਨੂੰ ਪਲਾਨ ਕਰਨਾ ਪਊਗਾ। No problem, you are right. ਕਿਸਾਨ ਆਪਣੀ ਜਗ੍ਹਾ ਸਹੀ ਆ, ਲੇਕਿਨ ਆਪਾਂ ਪੈਦਾ ਕਰੀਏ, ਕਿਸਾਨ ਨੂੰ ਰੇਟ ਵੀ ਪੂਰਾ ਮਿਲਣਾ ਚਾਹੀਦਾ ਔਰ MSP ਲਾਗੂ ਹੋਣੀ ਚਾਹੀਦੀ ਹੈ ਮੱਕੀ ਤੇ ਵੀ। ਮੈਂ ਸਹਿਮਤ ਹਾਂ ਇਸ ਗੱਲ ਨਾਲ।
ਖਤਮ ਕਿਉਂ ਹੋ ਗਈ ਫਸਲੀ ਵਿਭਿੰਨਤਾ ਆਪਣੇ ਇੱਥੇ? ਪਹਿਲਾਂ ਸੀ।
ਸੀਰੀਅਸਨੈਸ ਨਹੀਂ। ਤੁਸੀਂ ਇਹ ਕਰੋ, ਤੁਸੀਂ ਇਹ ਕਰੋ, ਕਿਸਾਨ ਨੂੰ ਸਭ ਗੱਲਾਂ ਦਾ ਪਤਾ, ਕਿਸਾਨ ਨੂੰ ਸਪੋਰਟ ਕੌਣ ਕਰੂਗਾ?
ਕਿਸਾਨ ਕਿਸਾਨ ਨੂੰ ਤਾਂ ਪਤਾ ਆਪਣੀ ਆਮਦਨ ਦਾ।
ਜਾਂ ਤਾਂ ਪੋਲੀਟੀਕਲ ਬੰਦਾ ਕਰੂਗਾ ਤੇ ਜਾਂ ਅਫੀਸ਼ੀਅਲ ਮਸ਼ੀਨਰੀ ਕਰੂਗੀ। ਅਫੀਸ਼ੀਅਲ ਮਸ਼ੀਨਰੀ ਤੇ ਸਾਰੀਆਂ ਪਾਰਟੀਆਂ ਦੇ ਤੁਸੀਂ ਲੋਕ ਕਾਲ ਕਰ ਲਓ ਇੱਕ ਦਿਨ ਤੇ ਸਬਜੈਕਟ ਰੱਖ ਲਓ ਤੇ ਬਿਠਾ ਲਓ ਤੇ ਗੱਲ ਕਰਾ ਲਓ, ਤੇ ਮੈਂ ਵੀ ਆ ਜਾਊਂਗਾ ਯਾਰ, ਫਿਰ ਮੈਂ ਦੱਸੂ ਕੀ ਹੁੰਦਾ।
ਰਾਣਾ ਜੀ, ਇੱਦਾਂ ਤਾਂ ਨਹੀਂ ਕਿ ਪੰਜਾਬ ਦੇ ਵਿੱਚ ਜਿੱਦਾਂ ਫਸਲੀ ਵਿਭਿੰਨਤਾ ਨਹੀਂ ਹੋ ਰਹੀ? ਹੋਰਟੀਕਲਚਰ ਦੇ ਵਿੱਚ ਤੇ 2021-22 ਦੀ ਗੱਲ ਕਰੀਏ ਤਾਂ 6,88,000 ਹੈਕਟੇਅਰ ਸੀਗਾ, ਜੋ 23-24 ਚ ਵੱਧ ਕੇ 11,90,000 ਹੈਕਟੇਅਰ ਹੋ ਗਿਆ, ਯਾਨੀ ਕਿ 6-7 ਲੱਖ ਹੈਕਟੇਅਰ ਤਾਂ ਵਧੀ ਹੋਇਆ ਹਰ ਸਾਲ ਤੇ ਵੱਧਦਾ ਹੀ ਜਾ ਰਿਹਾ ਹੈਗਾ।
ਦੇਖੋ,
ਇਹਦੇ ਵਿੱਚ ਕੀ ਆਪਾਂ ਉੱਥੇ ਕੀ ਕਰ ਸਕਦੇ ਹਾਂ?
ਯਾਰ 2% 3% ਨਾਲ ਨਹੀਂ ਗੱਲ ਕਰਨੀ, ਆਪਾਂ ਗੱਲ ਕਰਨੀ ਹੈ 98% ਜਿਹੜਾ ਰਹਿ ਗਿਆ ਜਾਂ 90% ਜਿਹੜਾ ਰਹਿ ਗਿਆ, ਉਹਦੀ ਗੱਲ ਕਰਨੀ ਆ। ਐ ਤਾਂ ਵੇਖੋ, there are success stories. ਤਾਂ ਸਾਡੇ ਸੁਲਤਾਨਪੁਰ 'ਚ ਗਾਜਰ 2.5-2.5 ਲੱਖ ਰੁਪਏ ਦੀ ਵਿਕੀ, ਮਟਰ ਇਸ ਵਾਰ ਸਹੀ ਵੇਲੇ ਅਸੀਂ ਕਿਸਾਨ ਨੂੰ ਐਜੂਕੇਟ ਨਹੀਂ ਕੀਤਾ। ਦੇਖੋ, ਸਾਇੰਟੀਫਿਕ ਹੋ ਗਈ ਆ, ਆਰਟੀਫਿਸ਼ੀਅਲ ਇੰਟੈਲੀਜੈਂਸ ਦਾ ਜ਼ਮਾਨਾ ਆ। ਸਾਡੇ ਡਿਪਾਰਟਮੈਂਟ, ਚਾਹੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਹੋਵੇ, ਚਾਹੇ agriculture department of the state ਹੋਵੇ, ਇਹਨਾਂ ਨੂੰ ਕਿਸਾਨ ਨੂੰ ਅਵਗਤ ਕਰਾਉਣਾ ਪਊਗਾ ਕਿ ਭਾਈ ਇਸ ਸਾਲ ਫਲਾਣੇ ਮਹੀਨੇ 'ਚ ਟੈਂਪਰੇਚਰ ਆ ਰਹੂਗਾ। ਇਸ ਸਾਲ ਸਤੰਬਰ 30%, 30 ਡਿਗਰੀ ਟੈਂਪਰੇਚਰ ਰਿਹਾ, ਲੋਕਾਂ ਨੇ ਅਰਲੀ ਮਟਰ ਬੀਜਿਆ, ਅਰਲੀ ਆਲੂ ਬੀਜਿਆ, ਉਹਦੀ ਯੀਲਡ ਕੁੱਲ 15-20% ਆਈ, 100% ਨਹੀਂ ਆਈ। ਜੇ ਪਹਿਲਾਂ 100 ਕੁਇੰਟਲ ਆਉਂਦੀ ਸੀ ਤਾਂ 20 ਕੁਇੰਟਲ ਆਈ। ਕਿਸਾਨ ਨੂੰ ਬੜੀ ਮਾਰ ਪਈ ਆ। Who has to educate them? Who has to support them? ਇਹ ਵਿਭਿੰਨਤਾ ਹੋਣੀ ਚਾਹੀਦੀ ਆ। ਔਰ ਵਿਭਿੰਨਤਾ ਦੇ ਨਾਲ ਨਾਲ ਜਿਹੜੀ ਸਬਜ਼ੀ ਦੀ ਗੱਲ ਕਰਦੇ ਹਾਂ ਆਪਾਂ, ਹਾਰਟੀਕਲਚਰ ਸਬਜ਼ੀ ਹੈ ਜਾਂ ਬਾਗ ਹੈ, ਪੈਰਿਸ਼ੇਬਲ ਆ, ਉਹਦੀ ਜਿਹੜੀ ਲਾਈਫ ਲਾਈਨ ਆ ਉਹ ਕੂਲ ਚੇਨ ਆ, ਪ੍ਰੋਸੈਸਿੰਗ ਆ। ਇੱਥੋਂ ਸੰਤਰੇ ਉਗਾਈਏ, ਪੇਅਰਸ ਉਗਾਈਏ ਤੇ ਭੇਜ ਦਈਏ, ਗੋਭੀ ਉਗਾਈਏ ਤੇ ਬੋਰਿਆਂ 'ਚ ਭਰ ਕੇ ਦਿੱਲੀ ਭੇਜ ਦਈਏ। This is not done. ਅੱਜ ਗੋਭੀ ਕੀ ਭਾਅ ਵਿਕ ਰਹੀ ਆ? ਕਾਰਨ ਕੀ ਆ ਕਿ ਪ੍ਰੋਸੈਸਿੰਗ ਹੈ ਨਹੀਂ। ਜਦੋਂ ਗਲਟ ਆਵੇ ਔਰ ਸਹੀ ਮਾਇਨੇ ਦੇ ਵਿੱਚ ਅਗਰ ਮੈਨੂੰ ਕੋਈ ਪੁੱਛੇ, ਕੋਆਪਰੇਟਿਵ ਡਿਪਾਰਟਮੈਂਟ ਬਹੁਤ ਤਕੜਾ ਹੋਣਾ ਚਾਹੀਦਾ। ਔਰ ਆ ਜਿਹੜੀਆਂ ਆਪਾਂ ਗੱਲਾਂ ਕਰਦੇ ਕੂਲ ਚੇਨ ਦੀਆਂ, ਫਾਰਮਰ ਇਹ 'ਚ ਭਾਗੀਦਾਰ ਹੋਣਾ ਚਾਹੀਦਾ। ਜਿਵੇਂ ਆਪਾਂ ਪਹਿਲਾਂ ਮਿਲਕ ਫੈਡ ਬਣਾਇਆ, ਫਿਰ ਸ਼ੂਗਰ ਫੈਡ ਬਣਾਇਆ, ਬਣਾਇਆ ਤਾਂ ਹੀ ਸੀ, ਲੇਕਿਨ ਫਿਰ ਉਹ 'ਚ ਰਾਜਨੀਤੀ ਆ ਗਈ, ਫਿਰ ਉਹ 'ਚ ਕਰਪਸ਼ਨ ਆ ਗਈ। ਇਹਨਾਂ ਸਾਰੀਆਂ ਗੱਲਾਂ ਤੋਂ ਉੱਪਰ ਉੱਠਣਾ ਚਾਹੀਦਾ ਔਰ ਕਿਸਾਨਾਂ ਨੂੰ ਕੋਆਪਰੇਟਿਵ ਵੱਲ ਨੂੰ ਤੁਰਨਾ ਚਾਹੀਦਾ। ਕੂਲ ਚੇਨ ਵੀ ਕੋਆਪਰੇਟਿਵ ਬਣਨੀ ਚਾਹੀਦੀ ਹੈ ਤੇ ਪ੍ਰੋਸੈਸਿੰਗ ਪਲਾਂਟ ਵੀ ਇਸ ਹਿਸਾਬ ਨਾਲ ਹੋਣ। ਤੇ ਮੈਂ ਸਮਝਦਾ ਬਦਲਾਅ ਦੀ ਲੋੜ ਹੈ। ਸਮੇਂ ਜਿਹੜਾ ਨਾ, ਸਮੇਂ ਦੀ ਲੋੜ ਬਹੁਤ ਕੁਝ ਕਰਾਉਂਦੀ ਆ, ਤੇ ਆਪਾਂ ਉਧਰ ਨੂੰ ਤੁਰੀਏ ਤਾਂ ਸਹੀ ਹੋਊਗਾ ਸਭ ਕੁਝ।